ਘਰ ਦੇ ਵਿੱਚ 1 ਮਿਲੀਅਨ ਡਾਲਰ ਦੀ ਕੀਮਤ ਦਾ ਪੱਥਰ ਰੁਲਦਾ ਫਿਰਦਾ ਸੀ। ਜਦੋਂ ਲੱਗਾ ਪਤਾ ਤੇ ਹੋਸ਼ ਹੀ ਉੱਡ ਗਏ ਇਸ ਪਰਿਵਾਰ ਦੇ। ਜੀ ਹਾਂ, ਰੋਮਾਨੀਆ ਦੀ ਖਬਰ ਹੈਗੀ ਆ ਕਿ ਕੋਲਟੀ ਰੋਮਾਨੀਆ ਦੇ ਵਿੱਚ ਇੱਕ ਪਰਿਵਾਰ ਨੇ ਦਹਾਕਿਆਂ ਤੱਕ ਆਪਣੇ ਘਰ ਦਾ ਦਰਵਾਜ਼ਾ ਰੋਕਣ ਲਈ ਇੱਕ ਪੱਥਰ ਦੀ ਵਰਤੋਂ ਕੀਤੀ, ਪਰ ਜਦੋਂ ਉਹਨਾਂ ਨੂੰ ਇਸ ਦੀ ਅਸਲ ਕੀਮਤ ਦਾ ਪਤਾ ਲੱਗਾ ਤਾਂ ਉਹਨਾਂ ਦੇ ਪੈਰਾਂ ਹੇਠੋਂ ਜ਼ਮੀਨ ਹੀ ਖਿਸਕ ਗਈ। ਐਲ ਪੇਸ ਦੇ ਅਨੁਸਾਰ ਇਸ ਕੀਮਤ ਜਿਹੜੀ ਲੱਗੀ ਗਈ ਆ, ਉਹਦੀ ਰਕਮ ਸੁਣ ਕੇ ਤੁਸੀਂ ਹੈਰਾਨ ਹੋ ਜਾਵੋਗੇ ਕਿ 1 ਮਿਲੀਅਨ ਡਾਲਰ। ਦਰਅਸਲ ਪਰਿਵਾਰ ਦੀ ਪਿਛਲੀ ਪੀੜ੍ਹੀ ਦੀ ਇੱਕ ਔਰਤ ਨੂੰ ਇਹ ਪੱਥਰ ਆਪਣੇ ਨੇੜੇ ਨਦੀ ਵਿੱਚੋਂ ਮਿਲਿਆ ਸੀ। ਉਸ ਨੂੰ ਇਹ ਪੱਥਰ ਬਹੁਤ ਸੁੰਦਰ ਤੇ ਵਿਲੱਖਣ ਲੱਗਿਆ ਤੇ ਇਸ ਲਈ ਉਹ ਉਸ ਨੂੰ ਚੁੱਕ ਕੇ ਆਪਣੇ ਘਰ ਲਿਆਈ। 1991 ਵਿੱਚ ਔਰਤ ਦੀ ਮੌਤ ਹੋਣ ਤੋਂ ਬਾਅਦ ਇੱਕ ਰਿਸ਼ਤੇਦਾਰ ਨੂੰ ਦੇ ਦਿੱਤਾ ਗਿਆ। ਪੱਥਰ ਨੂੰ ਦੇਖਣ ਵਾਲਿਆਂ ਨੇ ਸੋਚਿਆ ਕਿ ਇਹ ਪੱਥਰ ਕੀਮਤੀ ਹੋ ਸਕਦਾ। ਫਿਰ ਉਹ ਇਸ ਨੂੰ ਰੋਮਾਨੀਆ ਰਾਜ ਵਿੱਚ ਲੈ ਗਏ ਅਤੇ ਇਸ ਨੂੰ ਵੇਚ ਦਿੱਤਾ। ਕਰਾਕੋ ਦੀ ਹਿਸਟਰੀ ਦੇ ਮਿਊਜ਼ੀਅਮ ਦੇ ਮਾਹਿਰਾਂ ਨੇ ਪੱਥਰ ਦੇ 38.70 ਮਿਲੀਅਨ ਸਾਲ ਪੁਰਾਣੇ ਹੋਣ ਦੀ ਪੁਸ਼ਟੀ ਕੀਤੀ ਹੈ। ਵਰਤਮਾਨ ਵਿੱਚ ਇਸ ਨੂੰ ਬੁਜਾਓ ਦੇ ਸੂਬਾਈ ਅਜਾਇਬ ਘਰ ਵਿੱਚ ਇੱਕ ਪ੍ਰਦਰਸ਼ਨੀ ਵਜੋਂ ਰੱਖਿਆ ਗਿਆ। ਮਿਊਜ਼ੀਅਮ ਦੇ ਡਾਇਰੈਕਟਰ ਡੈਨੀਅਲ ਕੋਸਟੇਚ ਨੇ ਇਸ ਦੀ ਪੁਸ਼ਟੀ ਕੀਤੀ ਹੈ ਕਿ ਕੋਸਟੇਚ ਦਾ ਕਹਿਣਾ ਹੈ ਕਿ ਉਸ ਦਾ ਮੁੱਲ ਅਣਗਿਣਤ ਹੈ। ਮਾਹਿਰਾਂ ਦਾ ਮੰਨਣਾ ਹੈ ਕਿ 3.5 ਕਿਲੋਗ੍ਰਾਮ ਅੰਬਰ ਦੁਨੀਆ ਦੇ ਸਭ ਤੋਂ ਵੱਡੇ ਟੁਕੜਿਆਂ ਵਿੱਚੋਂ ਇੱਕ ਹੈ। ਜਿਸ ਘਰ ਤੋਂ ਇਹ ਪੱਥਰ ਮਿਲਿਆ ਸੀ, ਉਸ ਨੇ ਦੱਸਿਆ ਹੈ ਕਿ ਸਾਡੇ ਪੂਰਵਜ ਜਿਸ ਨੇ ਇਹ ਪੱਥਰ ਪਾਇਆ ਸੀ, ਉਹ ਇੱਕ ਵਾਰ ਚੋਰੀ ਦਾ ਸ਼ਿਕਾਰ ਹੋ ਗਿਆ ਸੀ, ਜਿਸ 'ਚ ਘਰ 'ਚ ਰੱਖਿਆ ਸਾਰਾ ਸਮਾਨ ਚੁੱਕ ਕੇ ਲੈ ਗਏ, ਜਦਕਿ ਇੱਕ ਇੱਥੇ ਹੀ ਪਿਆ ਰਹਿ ਗਿਆ। ਉਸ ਨੇ ਸਭ ਤੋਂ ਕੀਮਤੀ ਚੀਜ਼ ਨੂੰ ਨਜ਼ਰਅੰਦਾਜ਼ ਕਰਤਾ, ਜੋ ਉਸ ਦੀਆਂ ਅੱਖਾਂ ਦੇ ਸਾਹਮਣੇ ਹੀ ਪਈ ਹੋਈ ਸੀ। ਹੈਰਾਨੀ ਦੀ ਗੱਲ ਹੈਗੀ ਆ। ਤੁਹਾਨੂੰ ਕਿਵੇਂ ਦੀ ਲੱਗੀ ਇਹ ਮੈਸੇਜ, ਇਹ ਵੀਡੀਓ, ਜ਼ਰੂਰ ਆਪਣੇ ਕਮੈਂਟ ਕਰਕੇ ਦੱਸਿਓ।